ਪੁਰਾਣੇ ਬੰਦਿਆਂ ਨਾਲ ਗੱਲ ਕਰਿਓ ਕਿ Trucking ਦੇ ਵਿੱਚ ਜੌਬ ਪਰ ਆਵਰ ਕੀ ਹੁੰਦੀ ਸੀ, ਪੈਂਤੀ ਚਾਲੀ ਡਾਲਰ। ਅੱਜ ਕੀ ਰੇਟ ਆ? ਅਠਾਰਾਂ ਡਾਲਰ, ਵੀਹ ਡਾਲਰ।
ਫਿਊਲ ਦਾ ਰੇਟ, ਡੈਫ ਦਾ ਰੇਟ, ਰਿਪੇਅਰ ਦਾ ਰੇਟ, ਹਰੇਕ ਚੀਜ਼ ਦੇ ਵਿੱਚ inflation ਹੋਈ ਹੈ। ਪਰ ਕੰਪਨੀਆਂ ਕਹਿੰਦੀਆਂ ਕਿ ਹੁਣ ਭਾਈ ਨੱਬੇ ਦੀ ਬਜਾਏ, ਜਿਹੜਾ ਦਸ ਸਾਲ ਪਹਿਲਾਂ ਨੱਬੇ ਸੈਂਟ ਪਰ ਬਾਕਸ ਸੀਗਾ, ਉਹ ਅੱਜ ਸੱਠ ਸੈਂਟ ਪਰ ਬਾਕਸ ਤੇ ਆ ਚੁੱਕਿਆ।
ਸੈਂਟ ਸੀਗਾ।
ਇਹ ਹਾਲਾਤ ਹੋ ਗਏ ਨੇ।
ਅੱਜ ਦੀ ਡੇਟ ਦੇ ਵਿੱਚ ਜਿਹੜਾ ਸਭ ਤੋਂ ਬੁਰਾ ਹਾਲ ਆ, ਉਹ Trucking ਇੰਡਸਟਰੀ ਦਾ ਹੀ ਹੋਇਆ ਹੋਇਆ। ਹੁਣ ਰੀਜ਼ਨ ਕੀ ਆ?
ਜੀ
ਤੁਸੀਂ ਥਾਂ ਥਾਂ ਤੇ ਧਰਨੇ ਲੱਗਦੇ ਦੇਖਦੇ ਹੋਵੋਗੇ, ਬੜੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਲੋਕਾਂ ਦੇ ਘਰਾਂ ਦੇ ਸਾਹਮਣੇ ਜਾ ਕੇ ਧਰਨੇ ਤੱਕ ਲਗਾਏ ਜਾ ਰਹੇ ਨੇ ਕਿ ਸਾਡੇ ਆ ਜੀ ਪੇ ਮਾਰ ਲਈਆਂ, ਵੇਜ ਥੈਫਟ ਹੋ ਗਿਆ।
ਜੀ
ਹੁਣ ਉਹਦਾ ਰੀਜ਼ਨ ਕੀ ਬਣਿਆ? ਸਾਰੀਆਂ ਚੀਜ਼ਾਂ
ਗਿੱਲ ਸਾਹਿਬ, ਸਾਡੇ ਭਾਈਚਾਰੇ ਦੇ ਵਿੱਚ ਹੀ ਇਹ ਕੁਛ ਹੈ ਕਿ ਜੇ ਅੱਜ ਤੁਹਾਡੇ ਕੋਲੇ ਲੋਡ ਆ, ਤੁਸੀਂ ਕਹਿੰਦੇ ਹੋ ਜੀ ਮੇਰਾ ਤਾਂ ਇੱਕ ਡਾਲਰ ਨੂੰ ਆ ਲੋਡ, ਮੈਂ ਜਾ ਕੇ ਕਹੂੰਗਾ ਜੀ ਮੈਂ ਪਚਾਨਵੇਂ ਸੈਂਟ ਨੂੰ ਲਾ ਦੂੰਗਾ।
ਬਿਲਕੁਲ that's right,
ਤੇ ਸਾਡੇ ਨਾਲ ਸਿਨੇਮੈਟੋਗ੍ਰਾਫਰ ਨੇ ਹਰਸ਼ ਜੀ, ਇਹ ਕਹਿਣਗੇ ਜੀ ਮੈਂ ਤਾਂ ਨੱਬੇ ਸੈਂਟ ਨੂੰ ਹੀ ਜਾ ਕੇ ਦੇ ਦੂੰਗਾ।
hundred percent. ਜੀ ਜੀ ਜੀ
ਸੋ ਅਸੀਂ ਆਪ ਹੀ ਰੇਟ ਘਟਾਏ ਨੇ ਆਪਣੀਆਂ ਵੇਜਸ ਦੇ। ਹਰ ਰਿਟਾਇਰਡ ਬੰਦੇ ਨੂੰ ਇਹ ਵੇਲੇ ਚਿੰਤਾ ਪਈ ਹੈ ਕਿ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦੀ ਕਮਾਈ ਤਾਂ ਕੋਈ ਬਹੁਤੀ ਹੈ ਨਹੀਂ, ਸੇਵਿੰਗਸ ਇੱਥੇ ਲੋਕਾਂ ਨੂੰ ਕਰਨ ਦਾ ਕੋਈ ਮੌਕਾ ਨਹੀਂ ਮਿਲਦਾ, ਜਾਂ ਕਹਿ ਲਓ ਕਿ ਸ਼ੌਂਕ ਹੀ ਨਹੀਂ ਹੈ ਕਿ ਬਹੁਤ ਜ਼ਿਆਦਾ ਸੇਵਿੰਗ ਅਸੀਂ ਰੱਖੀਏ।
ਜੀ
ਇਨਕਮ ਸਾਡੀ ਘਟਣੀ ਹੈ ਰਿਟਾਇਰਮੈਂਟ ਤੋਂ ਬਾਅਦ, ਪਰ ਖਰਚੇ ਸਾਡੇ ਵਧਣੇ ਹੈ।
ਜੀ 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 ਜੀ।
ਉਹ ਵੀ ਬਹੁਤ ਚਿੰਤਤ ਨੇ।
ਕੈਨੇਡਾ ਦਾ ਇਹ ਕਲਚਰ ਹੀ ਨਹੀਂ ਸੀਗਾ ਸੇਵਿੰਗਸ ਕਰਨਾ।
ਜੀ
ਉਹ ਇਹਨਾਂ ਦਾ ਕਲਚਰ ਇਹ ਸੀਗਾ ਕਿ ਜਿੰਨਾ ਕਮਾ ਲਿਆ ਓਨਾ ਹੀ ਖਾ ਲਿਆ, ਤੇ ਉਸ ਤੋਂ ਬਾਅਦ ਜਦੋਂ ਤੁਸੀਂ ਰਿਟਾਇਰਮੈਂਟ ਲਾਈਫ ਤੇ ਪਹੁੰਚ ਜਾਂਦੇ ਹੋ ਤਾਂ ਤੁਹਾਨੂੰ ਗਵਰਨਮੈਂਟ ਉਨੀ ਕੁ ਪੈਨਸ਼ਨ ਜਾਂ ਉਨੀਆਂ ਕੁ ਸੁੱਖ ਸਹੂਲਤਾਂ ਆਲਰੇਡੀ ਦੇ ਦਿੰਦੀ ਆ ਕਿ ਤੁਹਾਨੂੰ ਸੇਵਿੰਗਸ ਦੀ ਜ਼ਰੂਰਤ ਹੀ ਨਹੀਂ ਪੈਂਦੀ। ਪਰ ਹੁਣ ਜਿਹੜਾ ਕਲਚਰ ਆ, ਉਹ ਹੌਲੀ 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 ਚੇਂਜ ਹੋਣ ਲੱਗ ਗਿਆ। ਗਵਰਨਮੈਂਟਸ ਨੇ ਵੀ ਆਪਣੇ ਹੱਥ ਘੁੱਟ ਲਏ, ਜਿਹੜੀਆਂ ਫੈਸਿਲਿਟੀਜ਼ ਦਿੰਦੇ ਸੀਗੇ ਉਹਨਾਂ ਤੋਂ ਹੌਲੀ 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 ਉਹ ਪਿੱਛੇ ਹੋਈ ਜਾਂਦੇ ਨੇ। ਰਿਟਾਇਰਮੈਂਟ ਦੇ ਟਾਈਮ ਦੇ ਉੱਤੇ ਲੋਕਾਂ ਨੇ ਇੰਨੇ ਕੁ ਔਖੇ ਹੋਣਾ, ਬਹੁਤ ਜ਼ਿਆਦਾ ਪ੍ਰੋਬਲਮ ਆਉਣੀ ਹੈ। ਪਰ ਇਹਦਾ ਜੇ ਸੋਲੂਸ਼ਨ ਗਵਰਨਮੈਂਟਸ ਨੇ ਹੁਣ ਨਾ ਕੱਢਿਆ, ਫਿਰ ਅੱਗੇ ਜਾ ਕੇ ਇਹ ਵੀ ਬੜਾ ਵਰਸਟ ਹੋਣ ਵਾਲਾ। ਇੱਥੇ ਪ੍ਰੋਬਲਮ ਸਿਰਫ ਇੱਕ ਇਹ ਹੈ ਗਵਰਨਮੈਂਟਸ ਦੀ ਕਿ ਜਦੋਂ ਪਾਣੀ ਨਾ ਸਿਰ ਤੋਂ ਲੰਘ ਜਾਂਦਾ, ਉਹ ਤੋਂ ਬਾਅਦ ਸੋਚਣਾ ਸ਼ੁਰੂ ਕਰਦੇ ਆ, ਜਦ ਕਿ ਇਹ ਚੀਜ਼ ਪਹਿਲਾਂ ਹੀ ਦੇਖਣ ਦੀ ਜ਼ਰੂਰਤ ਹੁੰਦੀ ਆ ਕਿ ਵੀ ਜਦੋਂ ਅਸੀਂ ਕਿਸੇ ਨੂੰ ਹੋਰ ਕੰਟਰੀਆਂ ਤੋਂ ਇਮੀਗ੍ਰੇਸ਼ਨ ਬੁਲਾ ਰਹੇ ਹਾਂ, ਲੋਕਾਂ ਨੂੰ ਇੱਥੇ ਬੁਲਾ ਰਹੇ ਹਾਂ, ਤਾਂ ਉਹਨਾਂ ਨੂੰ ਇਨਫਰਾਸਟ੍ਰਕਚਰ ਦੀ ਲੋੜ ਤਾਂ ਪੈਣੀ ਓ ਪੈਣੀ ਆ।
ਜੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Irvinder Singh. ਅੱਜ ਪ੍ਰੋਗਰਾਮ canada facts ਦੇ ਵਿੱਚ ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ। ਚਰਚਾ ਕਰਨ ਜਾ ਰਹੇ ਹਾਂ ਬਿਹਤਰੀਨ ਰੇਡੀਓ ਆਰਟਿਸਟ, ਸਮਾਜ ਸੁਧਾਰਕ ਤੇ ਆਪਣੇ ਬੋਲਾਂ ਦੇ ਨਾਲ, ਤਿੱਖੇ ਬੋਲਾਂ ਦੇ ਨਾਲ ਪੋਇਟਿਕ ਸਤਰਾਂ ਦੇ ਨਾਲ ਸਮਾਜ ਨੂੰ ਸੇਧ ਦੇਣ ਵਾਲੇ ਕਮਨ ਗਿੱਲ ਹੋਣਾਂ ਦੇ ਨਾਲ। ਗਿੱਲ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਸ਼ੁਕਰੀਆ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਸ਼ੁਕਰੀਆ
ਸੋ ਜੀ ਗਿੱਲ ਸਾਹਿਬ, ਚਰਚਾ ਕਰਨੀ ਹੈ ਕੈਨੇਡਾ ਦੇ ਉੱਤੇ ਮਹਿੰਗਾਈ ਦੀ, ਕੈਨੇਡਾ ਦੇ ਉੱਤੇ ਪੈ ਰਹੀ ਮਾਰ ਦੀ।
ਜੀ। ਜੀ।
ਜੌਬਸ ਨਹੀਂ ਹੈਗੀਆਂ, ਮੈਨੂੰ ਵੀ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਦਾ ਕਾਲ ਆ ਜਾਂਦਾ, ਭਾਜੀ ਜੌਬ ਚਾਹੀਦੀ ਹੈ।
ਜੀ।
ਖਾਸ ਕਰ ਜਿਨ੍ਹਾਂ ਲੋਕਾਂ ਕੋਲੇ ਵਰਕ ਪਰਮਿਟ ਹੈ, ਉਹ ਵੀ ਪਰੇਸ਼ਾਨ ਨੇ, ਲੇ ਆਫ ਕਰਤੇ ਜਾਂਦੇ ਆ।
ਜੀ ਜੀ।
ਪੜ੍ਹਿਆ ਲਿਖਿਆ ਪੋਸਟ ਗ੍ਰੈਜੂਏਟ ਤੱਕ ਬੰਦਾ ਇਸ ਵੇਲੇ ਸਟੋਰਾਂ ਦੇ ਵਿੱਚ ਜਾ ਕੇ ਕੰਮ ਕਰਨ ਨੂੰ ਤਿਆਰ ਬੈਠਾ ਆ, ਕਹਿੰਦਾ ਵੀ ਕਿਸੇ ਤਰੀਕੇ ਜੌਬ ਦਿਓ।
ਜੀ।
ਸੋ ਇਹਦੇ ਪਿੱਛੇ ਰੀਜ਼ਨ ਡਿੱਗ ਕਰਨ ਦੀ ਬੜੀ ਜ਼ਰੂਰਤ ਹੈ, ਕਾਰਨ ਕੀ ਨੇ ਇਹਦੇ?
ਜੀ।
ਪਹਿਲਾਂ ਆਪਾਂ ਮਹਿੰਗਾਈ ਦੀ ਗੱਲ ਕਰ ਲਈਏ, ਕਿਉਂਕਿ ਤਾਜ਼ੀ ਖਬਰ ਹੈ, ਪੁਆਇੰਟ ਦੋ ਪਰਸੈਂਟ ਸ਼ਾਇਦ ਮਹਿੰਗਾਈ ਹੋਰ ਵੱਧ ਗਈ ਹੈ।
ਜੀ। ਹਾਂਜੀ, ਪੁਆਇੰਟ ਦੋ ਪਰਸੈਂਟ ਹੋਰ inflation ਵਧੀ ਹੈ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬੈਂਕ ਆਫ Canada inflation ਦੇ ਅਕੋਰਡਿੰਗ ਚੱਲਦਾ ਜੀ।
ਜੀ
ਉਹਨਾਂ ਨੇ ਦੇਖਿਆ ਕਿ ਜਦੋਂ ਮਹਿੰਗਾਈ ਦਰ ਘਟਣ ਲੱਗ ਗਈ ਤਾਂ ਉਹਨਾਂ ਨੇ ਪੁਆਇੰਟ ਦੋ ਪੰਜ ਜਿਹੜਾ ਰੇਟ ਆਫ ਇੰਟਰਸਟ ਸੀਗਾ ਉਹ ਘਟਾਇਆ। ਲੋਕਾਂ ਦੀ ਡਿਮਾਂਡ ਸੀਗੀ ਔਰ ਲੋਕ ਚਾਹੁੰਦੇ ਸੀਗੇ ਕਿ ਹੋਰ ਰੇਟ ਆਫ ਇੰਟਰਸਟ ਘਟੇ, ਪਰ ਹੁਣ ਇਹ ਚੀਜ਼ ਪੈਰਲਲ ਚੱਲਦੀਆਂ ਨੇ ਜੀ।
ਜੀ
ਜੇ ਹੁਣ ਰੇਟ ਆਫ ਇੰਟਰਸਟ ਘਟੂਗਾ, ਜੇ ਮਹਿੰਗਾਈ ਦੀ ਦਰ ਆ ਜਿਹੜੀ inflation ਰੇਟ ਆ ਉਹ ਘਟੂਗਾ, ਤੇ ਹੁਣ ਉਹ ਫਿਰ ਉਹਦੇ 'ਚ ਇਜ਼ਾਫਾ ਹੋਇਆ ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਉੱਤੇ ਲੋਕ ਫਿਰ ਸਟ੍ਰੈਸ ਦੇ ਵਿੱਚ ਆ ਗਏ ਨੇ ਕਿ ਪਤਾ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣੂਗਾ।
ਹਾਂ
ਹੁਣ ਰੀਜ਼ਨ ਕੀ ਹੈ ਜੀ? ਤੁਸੀਂ ਗੱਲ ਕੀਤੀ ਆ ਕਿ ਕੀ ਕਾਰਨ ਆ, ਕਿਉਂ ਮਹਿੰਗਾਈ ਆ ਵੱਧ ਰਹੀ ਆ, ਕਿਉਂ ਲੋਕਾਂ ਦੀਆਂ ਜਿਹੜੀਆਂ ਜੌਬਾਂ ਨੇ ਉਹ ਨਹੀਂ ਮਿਲ ਰਹੀਆਂ, ਬੇਰੁਜ਼ਗਾਰੀ ਦੀ ਦਰ ਕਿਉਂ ਵਧੀ ਜਾਂਦੀ ਹੈ?
ਜੀ।
ਜਦ ਕਿ ਜੇ ਰਿਐਲਿਟੀ ਦੇਖਿਆ ਜਾਵੇ, ਹੁਣ ਆਪਾਂ ਦੇਖੀਏ ਜੀ ਡਾਟਾਜ਼, ਇੱਕ ਤਾਂ ਪਾਪੂਲੇਸ਼ਨ ਬਹੁਤ ਵਧੀ ਹੈ, ਪਿਛਲੇ ਇਕਤਾਲੀ ਮਿਲੀਅਨ ਦੇ ਕਰੀਬ ਜਿਹੜੀ ਪਾਪੂਲੇਸ਼ਨ ਆ ਜੀ ਉਹ ਹੋ ਗਈ ਹੈ, ਹਨਾ ਜੀ।
ਜੀ। ਪਹਿਲਾਂ ਪਹਿਲਾਂ ਮੈਂ ਮੈਂ ਦੱਸ ਦੇਣਾ ਆ ਗਿੱਲ ਸਾਹਿਬ ਵਾਲੀ ਗੱਲ ਕਿ ਪਿਛਲੇ ਸਾਲ ਸਮਰ ਦੇ ਵਿੱਚ ਪੋਪੂਲੇਸ਼ਨ ਵਾਸ ਚਾਲੀ ਮਿਲੀਅਨ, ਇਸ ਸਾਲ ਦੇ ਸਮਰ ਦੇ ਵਿੱਚ ਇਕਤਾਲੀ ਮਿਲੀਅਨ ਹੈ।
ਜੀ ਜੀ ਦੇਖੋ, ਹੁਣ ਉਸ ਹਿਸਾਬ ਦੇ ਨਾਲ ਜਿਹੜੀਆਂ ਨਾ ਤਾਂ ਜੌਬ ਕ੍ਰੀਏਸ਼ਨ ਹੋ ਰਹੀ ਹੈ, ਨਾ ਜਿਹੜੇ ਬਿਜ਼ਨੈਸਸ ਨੇ ਉਹ ਡਿਵੈਲਪ ਹੋ ਰਹੇ ਨੇ, ਕਿਉਂਕਿ ਨੈਚੁਰਲੀ ਗੱਲ ਆ ਕਿ ਜਦੋਂ ਜਿਹੜੀਆਂ ਜੌਬਸ ਕ੍ਰੀਏਟ ਹੋਣੀਆਂ ਨੇ ਉਹ ਉਦੋਂ ਹੋਣੀਆਂ ਨੇ ਜਦੋਂ ਬਿਜ਼ਨਸ ਚੱਲਣਗੇ।
ਜੀ। ਜੀ
ਹੁਣ ਆਪਾਂ ਕਿਸੇ ਵੀ ਬਿਜ਼ਨਸ ਨੂੰ ਲਾ ਲਈਏ ਜੀ, ਕਿਉਂਕਿ ਸਾਡੀ ਪੰਜਾਬੀ ਕਮਿਊਨਿਟੀ ਆ, ਜਿਹੜਾ ਪੰਜਾਬੀ ਭਾਈਚਾਰਾ, ਉਹ ਜ਼ਿਆਦਾਤਰ ਜੀ ਟਰੱਕਿੰਗ ਇੰਡਸਟਰੀ ਦੇ ਨਾਲ ਜੁੜਿਆ ਹੋਇਆ।
ਜੀ
ਤੁਸੀਂ ਕਿਸੇ ਦੇ ਨਾਲ ਵੀ ਗੱਲ ਕਰ ਲਓ, ਜਿਹੜੇ ਬੰਦੇ ਨੇ ਪੰਜਾਬ ਤੋਂ ਇੱਥੇ ਲੈਂਡ ਕਰਨਾ ਕਿ ਕੀ ਕੰਮ ਕਰਨਾ, ਉਹਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਵੜਿਆ ਹੁੰਦਾ ਜੀ ਮੈਂ ਟਰੱਕ ਏ ਜ਼ੈਡ ਲਾਇਸੈਂਸ ਲੈਣਾ ਤੇ ਜੀ ਮੈਂ ਟਰੱਕਿੰਗ ਸ਼ੁਰੂ ਕਰਨੀ ਹੈ।
ਏ ਜ਼ੈਡ ਲਾਇਸੈਂਸ ਲੈਣਾ ਆ। ਜੀ
ਟਰੱਕਿੰਗ ਤੋਂ ਬਾਅਦ ਫਿਰ ਆਪਾਂ ਓਨਰ ਆਪਰੇਟਰ ਬਣਦੇ ਹਾਂ। ਓਨਰ ਆਪਰੇਟਰ ਤੋਂ ਬਾਅਦ ਫਿਰ ਸਾਡੇ ਭਾਈਚਾਰੇ ਦੇ ਵਿੱਚ ਬਹੁਤ ਵੱਡੇ ਵੱਡੀਆਂ ਟਰਾਂਸਪੋਰਟ ਦੇ ਵਿੱਚ ਵੀ ਸਾਡਾ ਹੈਗਾ ਆ।
ਜੀ।
ਬਹੁਤ ਮੱਲਾਂ ਮਾਰੀਆਂ ਨੇ, ਬੜਾ ਕੁਝ ਬਣਾਇਆ, ਪਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਸਭ ਤੋਂ ਬੁਰਾ ਹਾਲ ਆ ਉਹ ਟਰੱਕਿੰਗ ਇੰਡਸਟਰੀ ਦਾ ਹੀ ਹੋਇਆ ਹੋਇਆ। ਹੁਣ ਰੀਜ਼ਨ ਕੀ ਆ?
ਜੀ।
ਤੁਸੀਂ ਥਾਂ ਥਾਂ ਤੇ ਧਰਨੇ ਲੱਗਦੇ ਦੇਖਦੇ ਹੋਵੋਗੇ, ਬੜੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਲੋਕਾਂ ਦੇ ਘਰਾਂ ਦੇ ਸਾਹਮਣੇ ਜਾ ਕੇ ਧਰਨੇ ਤੱਕ ਲਗਾਏ ਜਾ ਰਹੇ ਨੇ ਕਿ ਸਾਡੇ ਆ ਜੀ ਪੇ ਮਾਰ ਲਈਆਂ, ਵੇਜ ਥੈਫਟ ਹੋ ਗਿਆ।
ਜੀ।
ਹੁਣ ਉਹਦਾ ਰੀਜ਼ਨ ਕੀ ਬਣਿਆ, ਕਾਰਨ ਕੀ ਬਣਿਆ?
ਜੀ।
ਦੇਖੋ, ਇਹ ਚੀਜ਼ ਕਦੋਂ ਆਉਂਦੀ ਆ? ਜਦੋਂ ਕੋਈ ਬਿਜ਼ਨਸ ਘਾਟੇ 'ਚ ਜਾਂਦਾ। ਹੁਣ ਬਿਜ਼ਨਸ ਘਾਟੇ 'ਚ ਕਿਉਂ ਜਾਂਦਾ? ਹੁਣ ਬਿਜ਼ਨਸ ਨੂੰ ਆਪਾਂ ਬਿਜ਼ਨਸ ਸਮਝਦੇ ਨਹੀਂ। ਇਹ ਗੱਲ ਕੌੜੀ ਤਾਂ ਜ਼ਰੂਰ ਲੱਗੂਗੀ, ਪਰ ਇਹ ਸਾਰਿਆਂ ਦੇ ਉੱਤੇ ਲਾਗੂ ਹੁੰਦੀ ਹੈ, ਚਾਹੇ ਉਹ ਟਰੱਕਿੰਗ ਇੰਡਸਟਰੀ ਆ, ਚਾਹੇ ਉਹ ਰੈਸਟੋਰੈਂਟ ਬਿਜ਼ਨਸ ਹੈ, ਚਾਹੇ ਉਹ ਛੋਟਾ ਕੰਮ ਲਾ ਲਈਏ, ਡਿਟੇਲਿੰਗ ਦਾ ਕੰਮ ਹੀ ਲਾ ਲਈਏ ਜੀ, ਠੀਕ ਆ।
ਜੀ ਜੀ
ਕਿਉਂਕਿ ਇਹ ਮੈਂ ਤਾਂ ਤੁਹਾਨੂੰ ਸਾਰਿਆਂ ਦੇ ਜਿਹੜੇ ਨਾਮ ਲਏ ਨੇ, ਕਿਉਂਕਿ ਤੁਸੀਂ ਸਾਰੇ ਜਾਣੇ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਹੋ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਵੀਡੀਓਜ਼ ਨੇ ਜਿਹੜੀਆਂ ਉਹ ਤੁਸੀਂ ਦੇਖਦੇ ਹੋ, ਔਰ ਇਹ ਵੀਡੀਓਜ਼ ਦੇ ਵਿੱਚ ਤੁਸੀਂ ਦੇਖੋ ਕਿ ਹਾਲਾਤ ਕੀ ਕਰਤੇ। ਪੁਰਾਣੇ ਬੰਦਿਆਂ ਨਾਲ ਗੱਲ ਕਰਿਓ ਕਿ ਟਰੱਕਿੰਗ ਦੇ ਵਿੱਚ ਜੌਬ ਪਰ ਆਵਰ ਕੀ ਹੁੰਦੀ ਸੀ, ਪੈਂਤੀ ਚਾਲੀ ਡਾਲਰ। ਅੱਜ ਕੀ ਰੇਟ ਆ? ਅਠਾਰਾਂ ਡਾਲਰ, ਵੀਹ ਡਾਲਰ। ਉਹਨੂੰ ਕਰਨ ਵਾਲੇ ਕੌਣ ਨੇ? ਕਿ ਜਿਹੜਾ EMPLOYER ਆ ਉਹ ਕੱਟ ਮਾਰ ਰਿਹਾ। ਪਰ ਹੁਣ ਦੂਜੇ ਪਾਸੇ ਜੇ ਆਪਾਂ ਦੇਖੀਏ, EMPLOYEE ਦੇ ਉੱਤੇ ਆ ਜਾਈਏ, ਆਪਾਂ EMPLOYER ਨੂੰ ਦੋਸ਼ ਦੇ ਦਿੰਦੇ ਆ, EMPLOYER ਨੇ ਘਟਾਤਾ ਜੀ ਰੇਟ, ਪਰ ਜੇ ਹੁਣ ਕੀ ਉਹਨੂੰ ਕੰਮ ਕਰਨ ਵਾਲੇ ਮਿਲਦੇ ਨੇ, ਉਹਨੂੰ ਮੈਨ ਪਾਵਰ ਮਿਲਦੀ ਆ, ਤਾਂ ਹੀ ਜਿਹੜੇ ਤੁਹਾਡੇ ਵੇਜਿਸ ਨੇ ਘਟਾਈ ਜਾਂਦਾ। ਜੇ ਆਪਾਂ ਕਹੀਏ ਕਿ ਵੀ ਨਹੀਂ ਜੀ, ਬੇਸਿਕ ਰੇਟ ਆ ਜਿਹੜਾ ਉਹ ਇੰਨਾ ਇਸ ਇੰਡਸਟਰੀ ਦੇ ਵਿੱਚ, ਤਾਂ ਅਸੀਂ ਇਦੋਂ ਘੱਟ ਕੰਮ ਨਹੀਂ ਕਰਨਾ, ਤਾਂ ਫਿਰ ਡੈਫੀਨੇਟਲੀ ਉਹਨਾਂ ਨੂੰ ਵੀ ਤੁਹਾਨੂੰ ਓਨੇ ਵੇਜ ਦੇਣੇ ਪੈਣੇ ਆ ਜੀ।
ਜੀ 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 ਗਿੱਲ ਸਾਹਿਬ, ਮੈਂ ਹੋਰ ਦੱਸਣਾ ਚਾਹੂੰਗਾ ਕਿ ਜਿਸ ਤਰ੍ਹਾਂ ਕੰਪਨੀਆਂ ਇਸ ਵੇਲੇ ਕਰ ਰਹੀਆਂ ਨੇ, ਰੇਟ ਬਹੁਤ ਘਟਾ ਦਿੱਤੇ ਆ।
ਇਹ ਇੱਕ ਮੇਨ ਰੀਜ਼ਨ ਹੈ ਜੀ।
ਜਿਹੜਾ ਲੋਕਲ ਫੂਡ ਦਾ ਬਿਜ਼ਨਸ ਹੈ, ਜਿਹਨੂੰ ਅਸੀਂ ਰੀਫਰ ਦਾ ਬਿਜ਼ਨਸ ਕਹਿ ਦਿੰਦੇ ਆ ਟਰੱਕਾਂ ਦੇ ਵਿੱਚ, ਉਹਦੇ ਪਰ ਬਾਕਸ ਰੇਟ ਦਿੱਤਾ ਜਾਂਦਾ ਸੀਗਾ, ਜੇ ਪਹਿਲਾਂ ਨੱਬੇ ਸੈਂਟ ਦਿੱਤੇ ਜਾਂਦੇ ਸੀ ਤਾਂ ਉਹ ਅੱਜ ਸੱਠ ਸੈਂਟ ਪਰ ਬਾਕਸ ਤੇ ਆ ਚੁੱਕੀਆਂ ਨੇ ਕੰਪਨੀਆਂ।
ਜੀ ਬਿਲਕੁਲ ਜੀ ਜੀ ਜੀ।
ਦੂਜੇ ਪਾਸੇ ਫਿਊਲ ਦਾ ਰੇਟ, ਡੈਫ ਦਾ ਰੇਟ, ਰਿਪੇਅਰ ਦਾ ਰੇਟ, ਹਰੇਕ ਚੀਜ਼ ਦੇ ਵਿੱਚ inflation ਹੋਈ ਹੈ। ਪਰ ਕੰਪਨੀਆਂ ਕਹਿੰਦੀਆਂ ਕਿ ਹੁਣ ਭਾਈ ਨੱਬੇ ਦੀ ਬਜਾਏ, ਜਿਹੜਾ ਦਸ ਸਾਲ ਪਹਿਲਾਂ ਨੱਬੇ ਸੈਂਟ ਪਰ ਬਾਕਸ ਸੀਗਾ, ਉਹ ਅੱਜ ਸੱਠ ਸੈਂਟ ਪਰ ਬਾਕਸ ਤੇ ਆ ਚੁੱਕਿਆ।
ਸੈਂਡ ਸੀਗਾ, ਬਿਲਕੁਲ, that's right, ਬਿਲਕੁਲ
ਇਹ ਹਾਲਾਤ ਹੋ ਗਏ ਨੇ। ਟਰੱਕਿੰਗ ਇੰਡਸਟਰੀ ਦੇ ਉੱਤੇ ਇੱਥੇ ਨਹੀਂ ਮਾਰ ਪੈ ਰਹੀ।
ਜੀ।
ਜਦੋਂ ਤੁਸੀਂ ਅਮਰੀਕਾ ਨੂੰ ਜਾ ਰਹੇ ਹੋ ਤਾਂ ਇੱਥੋਂ ਅਮਰੀਕਾ ਜਾਣ ਦੇ ਲੋਡ ਤੁਹਾਨੂੰ ਘੱਟ ਮਿਲ ਰਹੇ ਆ।
ਹਰੇਕ ਚੀਜ਼ ਤੇ ਫਰਕ ਪਿਆ
ਜੇ ਕਿਸੇ ਨਾਲ ਗੱਲ ਕਰੀਦੀ ਹੈ ਕਿ ਭਾਈ ਅਮਰੀਕਾ ਤੋਂ ਲੋਡ, ਉਹ ਕਹਿੰਦੇ ਜੀ ਅਮਰੀਕਾ ਤੋਂ ਬਹੁਤ ਲੋਡ ਨੇ, ਆ ਜਾਓ।
ਜੀ।
ਫਲੈਟ ਬੈੱਡ ਦੇ ਵੀ ਹੈਗੇ ਆ ਤੇ ਰੀਫਰ ਦੇ ਵੀ ਹੈਗੇ ਆ, dry ਵੀ ਹੈਗੇ ਆ, ਪਰ ਕੈਨੇਡਾ ਤੋਂ ਅਮਰੀਕਾ ਤੁਹਾਨੂੰ ਖਾਲੀ ਜਾਣਾ ਪਊਗਾ।
That's ਜੀ, ਖਾਲੀ ਜਾਣਾ ਪਊਗਾ।
ਸੋ ਤੁਸੀਂ ਕਿੱਦਾਂ ਰੇਟ ਪੂਰੇ ਕਰੋਗੇ? ਟਰੱਕਿੰਗ ਦਾ ਤਾਂ ਇੰਨਾ ਮਾੜਾ ਹਾਲ ਹੋ ਗਿਆ। ਕਈ ਵੱਡੀਆਂ ਕੰਪਨੀਆਂ, ਮੈਂ ਅੱਜ ਨਾਮ ਨਹੀਂ ਲੈਣਾ ਚਾਹੁੰਦਾ ਉਹਨਾਂ ਦੇ ਅਜੇ, ਪਰ ਕਈ ਵੱਡੀਆਂ ਕੰਪਨੀਆਂ ਬੰਦ ਹੋ ਚੁੱਕੀਆਂ ਨੇ ਗਿੱਲ ਸਾਹਿਬ, ਤੇ ਕਈ ਬੰਦ ਹੋ ਰਹੀਆਂ ਨੇ।
ਬੈਂਕਰਪਸੀ ਕਰਤੀ ਹੈ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਜੀ
ਹੁਣ ਦੇਖੋ, ਇਹ ਸ਼ੁਰੂਆਤ ਹੁਣ ਇੱਥੋਂ ਆ, ਕਿਉਂਕਿ ਜਦੋਂ ਉਹਨਾਂ ਨੂੰ ਘੱਟ ਵੇਜਿਸ ਦੇ ਉੱਤੇ ਕੰਮ ਕਰਨ ਵਾਲੇ EMPLOYEE ਮਿਲਦੇ ਆ ਨਾ ਜੀ, ਉਹ ਫਿਰ ਹੁਣ ਕੀ ਕਰਦੇ ਆ ਤੇ ਅੱਗੇ ਉਹ ਰੇਟ ਸਿੱਟਦੇ ਆ, ਠੀਕ ਹੈ। ਉਹ ਕੰਪੀਟੀਸ਼ਨ, ਆਪਣਾ ਕੰਪੀਟੀਸ਼ਨ ਆਪਣੇ ਆਪ ਹੀ ਕ੍ਰੀਏਟ ਕੀਤਾ ਪਿਆ, ਠੀਕ ਆ।
ਜੀ
ਹੁਣ ਜੇ ਮੰਨ ਲਓ ਉਹਨਾਂ ਨੂੰ EMPLOYEE ਮਹਿੰਗੇ ਮਿਲਣਗੇ, ਤਾਂ ਡੈਫੀਨੇਟਲੀ ਉਹ ਜਿਨ੍ਹਾਂ ਨੇ ਕੰਟਰੈਕਟ ਲੈਣੇ ਨੇ ਜਿਨ੍ਹਾਂ ਕੰਪਨੀਆਂ ਤੋਂ ਅੱਗੇ, ਟਰੱਕਿੰਗ ਕੰਪਨੀਆਂ ਨੇ, ਤਾਂ ਉਹਨਾਂ ਤੋਂ ਵੀ ਫਿਰ ਉਹ ਉਸ ਹਿਸਾਬ ਦੇ ਨਾਲ ਰੇਟ, ਕਿਉਂਕਿ ਜਦੋਂ ਕੁਝ ਬਚਣਾ ਹੀ ਨਹੀਂ ਹੈਗਾ ਤਾਂ ਡੈਫੀਨੇਟਲੀ ਉਹ ਕਰਨਗੇ।
ਉਹ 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 ਸਾਡੇ ਗਿੱਲ ਸਾਹਿਬ, ਸਾਡੇ ਭਾਈਚਾਰੇ ਦੇ ਵਿੱਚ ਹੀ ਇਹ ਕੁਛ ਹੈ ਕਿ ਜੇ ਅੱਜ ਤੁਹਾਡੇ ਕੋਲੇ ਲੋਡ ਆ, ਤੁਸੀਂ ਕਹਿੰਦੇ ਹੋ ਜੀ ਮੇਰਾ ਤਾਂ ਇੱਕ ਡਾਲਰ ਨੂੰ ਆ ਲੋਡ, ਮੈਂ ਜਾ ਕੇ ਕਹੂੰਗਾ ਜੀ ਮੈਂ ਪਚਾਨਵੇਂ ਸੈਂਟ ਨੂੰ ਲਾ ਦੂੰਗਾ ਤੇ ਸਾਡੇ ਨਾਲ ਸਿਨੇਮੈਟੋਗ੍ਰਾਫਰ ਨੇ ਹਰਸ਼ ਜੀ, ਇਹ ਕਹਿਣਗੇ ਜੀ ਮੈਂ ਤਾਂ ਨੱਬੇ ਸੈਂਟ ਨੂੰ ਜਾ ਕੇ ਦੇ ਦੂੰਗਾ।
ਤੁਸੀਂ ਨਾਲ ਕਨੈਕਟਡ ਨੇ ਸਾਰੀਆਂ ਚੀਜ਼ਾਂ ਨਾ। ਬਿਲਕੁਲ, that's right, hundred percent ਜੀ ਜੀ ਜੀ
ਸੋ ਅਸੀਂ ਆਪ ਹੀ ਰੇਟ ਘਟਾਏ ਨੇ ਆਪਣੀਆਂ ਵੇਜਸ ਦੇ।
ਆਪਣਾ ਹੀ ਕੰਪੀਟੀਸ਼ਨ ਜੀ ਆਪ ਹੀ ਕ੍ਰੀਏਟ ਕੀਤਾ, ਠੀਕ ਹੈ ਨਾ?
ਜੀ ਜੀ
ਤੇ ਜੇ ਇਹ ਚੀਜ਼ ਨਾ ਹੁੰਦੀ ਤਾਂ ਸ਼ਾਇਦ ਅੱਜ ਅਸੀਂ ਇਸ ਪੋਜੀਸ਼ਨ ਦੇ ਉੱਤੇ ਨਾ ਖੜੇ ਹੁੰਦੇ। ਹੁਣ ਮੈਂ ਰੈਸਟੋਰੈਂਟ ਦੀ ਗੱਲ ਕਰਦਾ। ਹੁਣ ਦੇਖੋ, ਇੱਕ ਬੰਦਾ ਰੈਸਟੋਰੈਂਟ ਖੋਲਦਾ, ਕੋਈ ਵੀ ਫੂਡ ਬਿਜ਼ਨਸ ਆ, ਤੇ ਉਹਦੇ ਵਿੱਚ ਉਹਨੇ ਕੀ ਕਰਨਾ ਜੀ? ਉਹਨੇ ਪਹਿਲਾਂ ਆਪਣਾ ਜਗ੍ਹਾ ਜਿਹੜੀ ਹੈਗੀ ਆ ਉਹ ਲੀਜ਼ ਤੇ ਲੈਣੀ ਹੈ, ਫਿਰ ਉਹਨਾਂ ਨੇ EMPLOYEE ਰੱਖਣੇ ਨੇ, ਫਿਰ ਉਹਨਾਂ ਨੇ ਸਾਰਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹਦੇ ਉੱਤੇ ਖਰਚਾ ਕਰਨਾ ਹੈ, ਉਸ ਤੋਂ ਬਾਅਦ ਜਾ ਕੇ ਫਿਰ ਉਹਨਾਂ ਨੇ ਪ੍ਰੋਫਿਟ ਵੱਲ ਨੂੰ ਚੱਲਣਾ, ਠੀਕ ਹੈ ਨਾ?
ਜੀ। ਜੀ
ਉਹ ਸਾਰੀਆਂ ਕਾਸਟਾਂ ਕਵਰ ਕਰਨੀਆਂ ਨੇ ਨਾ ਜੀ, ਫਿਰ ਉਸ ਤੋਂ ਬਾਅਦ ਜਾ ਕੇ ਜਿਹੜਾ ਪ੍ਰੋਫਿਟ ਦੇ ਪਾਊਗਾ ਤਾਂ ਨੈਚੁਰਲੀ ਉਹਦਾ ਜਿਹੜਾ ਪ੍ਰਾਈਸ ਆ ਉਹ ਅਲੱਗ ਹੋਊਗਾ। ਪਰ ਜੀ ਹੁਣ ਸਾਡੇ ਸਿਟੀ ਆਫ ਬਰੈਂਪਟਨ ਵਾਲੇ ਧੜਾ ਧੜ ਦੇ ਰਹੇ ਨੇ ਜੀ ਲਾਇਸੈਂਸਿੰਗ ਆਪਣੇ ਜਿਹੜੇ ਫੂਡ ਟਰੱਕਸ ਨੇ।
ਜੀ।
ਹੁਣ ਤੁਸੀਂ ਦੇਖੋਗੇ ਕਿ ਇੱਕ ਇੱਕ ਪਲਾਜ਼ੇ ਦੇ ਵਿੱਚ ਚਾਰ ਚਾਰ ਪੰਜ ਪੰਜ ਫੂਡ ਟਰੱਕਸ ਨੇ। ਮੈਂ ਨਹੀਂ ਕਹਿੰਦਾ ਉਹਨਾਂ ਬੰਦਿਆਂ ਨੇ ਵੀ ਆਪਣਾ ਚਲੋ ਬਿਜ਼ਨਸ ਆ, ਆਪਣਾ ਰੋਜ਼ੀ ਰੋਟੀ ਆ ਚਲਾਉਣੀ ਆ, ਪਰ ਆਪਾਂ ਜਿਹੜੀ ਗੱਲ ਕਰਦੇ ਹੁੰਦੇ ਸੀ ਨਾ ਕਿ ਵੀ ਥਾਂ ਥਾਂ ਦੇ ਉੱਤੇ ਸ਼ਹਿਰਾਂ ਦੇ ਵਿੱਚ ਲੱਗੀ ਹੁੰਦੀਆਂ ਸੀਗੀਆਂ ਰੇਹੜੀਆਂ, ਤੇ ਉਹ ਹਿਸਾਬ ਆ ਜਿਹੜਾ ਇੱਥੇ ਦਾ ਹੋ ਗਿਆ।
ਜੀ
ਡੈਫੀਨਿਟਲੀ ਹੁਣ ਜਿਹਦੇ ਐਕਸਪੈਂਸਸ ਘੱਟ ਨੇ ਉਹ ਕਾਸਟ ਘੱਟ ਕਰੂਗਾ, ਤਾਂ ਉਹਦੇ ਨਾਲ ਜਿਹੜੀ ਰੈਸਟੋਰੈਂਟ ਇੰਡਸਟਰੀ ਹੈ ਉਹ ਖਤਮ ਹੋ ਗਈ, ਠੀਕ ਹੈ।
ਜੀ।
ਹੁਣ ਆ ਡਿਟੇਲਿੰਗ ਵਾਲਿਆਂ ਦਾ ਰੌਲਾ ਪਈ ਜਾਂਦਾ। ਪਹਿਲਾਂ ਕਾਰ ਡਿਟੇਲ ਕੋਈ ਕਰਨ ਆਉਂਦਾ ਹੁੰਦਾ ਸੀਗਾ ਸੌ ਸਵਾ ਸੌ ਡਾਲਰ ਦੇ ਵਿੱਚ, ਹੁਣ ਉਹ ਤੀਹ ਡਾਲਰ ਚਾਲੀ ਡਾਲਰ ਦੇ ਵਿੱਚ ਕਰੀ ਜਾਂਦੇ ਨੇ। ਤੇ ਹੁਣ ਦੇਖੋ, ਮੈਂ ਇੱਕ ਬੰਦੇ ਨਾਲ ਗੱਲ ਕੀਤੀ ਜੀ, ਇੱਕ ਬਿਜ਼ਨਸ, ਉਹਨੂੰ ਬਿਜ਼ਨਸ ਤਾਂ ਨਹੀਂ ਕਹਿ ਸਕਦੇ, ਪਰ ਫਿਰ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਬਿਜ਼ਨਸ ਖੋਲ੍ਹਿਆ, ਤੇਰਾ ਆਹ ਬਿਜ਼ਨਸ ਆ, ਤੂੰ ਇੰਨਾ ਕਾਸਟ ਕੱਟ ਕਰਕੇ ਕਿਸ ਤਰੀਕੇ ਦੇ ਨਾਲ ਸਰਵਾਈਵ ਕਰਦਾ?
ਜੀ
ਤੇ ਉਹਨਾਂ ਦਾ ਭਾਈ ਸਾਹਿਬ ਦਾ ਅੱਗੋਂ ਮੈਨੂੰ ਆਨਸਰ ਕੀ ਸੀਗਾ ਜੀ? ਆਨਸਰ ਇਹ ਸੀਗਾ, ਉਹ ਕਹਿੰਦਾ ਵੀਰ ਜੀ ਮੈਂ ਕਰਦਾ ਸੀਗਾ ਕਿਤੇ ਫੈਕਟਰੀ ਦੇ ਵਿੱਚ ਕੰਮ ਤੇ ਮੇਰਾ ਸੌ ਡਾਲਰ ਦਿਹਾੜੀ ਦਾ ਬਣਦਾ ਸੀ, ਕਹਿੰਦਾ ਇੱਥੇ ਮੇਰਾ ਡੇਢ ਸੌ ਬਣ ਜਾਂਦਾ, ਕਹਿੰਦਾ ਆਮ ਹੈਪੀ।
ਜੀ।
ਸੋ ਹੁਣ ਤੁਸੀਂ ਲਾਓ ਕਿ ਵੀ ਇਹਨੂੰ ਆਪਾਂ ਬਿਜ਼ਨਸ ਕਹਾਂਗੇ ਵੀ ਆਪਾਂ ਬਿਜ਼ਨਸ, ਦੇਖੋ ਬਿਜ਼ਨਸ ਵਰਡ ਕੀ ਹੈ? ਬਿਜ਼ਨਸ ਹੁੰਦੀ ਹੈ ਕਿ ਗਰੋ ਕਰ ਰਿਹਾ ਜੀ ਸਾਡਾ ਬਿਜ਼ਨਸ। ਅੱਜ ਅਸੀਂ ਇੱਥੋਂ ਬਿਜ਼ਨਸ ਸ਼ੁਰੂ ਕੀਤਾ, ਹੌਲੀ ਹੌਲੀ ਅਸੀਂ ਉਸ ਨੂੰ ਗਰੋ ਕਰਕੇ ਉੱਪਰ ਲਿਜਾ ਰਹੇ ਹਾਂ। ਉਹਦੇ ਵਿੱਚ ਅਸੀਂ ਜਿਹੜੀ ਬੇਰੁਜ਼ਗਾਰੀ, ਵਿਜ਼ਨ ਆ, ਵਿਜ਼ਨ ਆ ਜੀ, ਹੈ ਨਾ ਜੀ, ਬਿਲਕੁਲ।
ਇੱਕ ਇੱਕ ਵਿਜ਼ਨ ਵਿਜ਼ਨ ਹੁੰਦਾ ਇੱਕ ਬਿਜ਼ਨਸ ਦਾ ਵੀ ਇੱਥੇ ਗਰੋ ਕਰਨਾ।
ਅਸੀਂ ਬੇਰੁਜ਼ਗਾਰੀ ਦੇ ਲੋਕਾਂ ਨੂੰ ਰੁਜ਼ਗਾਰ ਦੇਣਾ ਤਾਂ ਕਿ ਸਾਡੇ ਹੋਰ EMPLOYEE ਵਧਣ, ਸਾਡਾ ਬਿਜ਼ਨਸ ਐਕਸਪੈਂਡ ਹੋਵੇ।
ਜੀ ਜੀ ਹਾਂ ਜੀ
ਪਰ ਰਿਐਲਿਟੀ ਕੀ ਹੈ? ਰਿਐਲਿਟੀ ਉਹ ਬਿਜ਼ਨਸ ਦਾ ਤਾਂ ਵਰਡ ਹੀ ਖਤਮ ਕਰਤਾ। ਸਾਡਾ ਤਾਂ ਸਿਰਫ ਇੰਨਾ ਕੁ ਹੀ ਆ, ਅਸੀਂ ਇਹ ਕੰਮ ਸ਼ੁਰੂ ਕੀਤਾ, ਅਸੀਂ ਸ਼ਾਮ ਨੂੰ ਇੱਕ ਸੌ ਡਾਲਰ ਕਮਾਉਂਦੇ ਸੀ, ਇੱਥੇ ਸਾਨੂੰ ਡੇਢ ਸੌ ਡੇਢ ਸੌ।
ਜੀ।
ਸੋ ਬਿਜ਼ਨਸ ਦੀ ਜਿਹੜੀ ਡੈਫੀਨੇਸ਼ਨ ਹੈ ਨਾ, ਉਹ ਖਤਮ ਹੋ ਗਈ।
ਗਿੱਲ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਪਿੱਛੇ ਰੀਜ਼ਨ ਇੱਕ ਤਾਂ ਵੱਧਦੀ ਪੋਪੂਲੇਸ਼ਨ, ਜਿੱਦਾਂ ਚਾਲੀ ਮਿਲੀਅਨ ਤੋਂ ਇਕਤਾਲੀ ਮਿਲੀਅਨ ਹੋ ਗਈ ਆ ਪੋਪੂਲੇਸ਼ਨ, ਸਟੂਡੈਂਟ ਬਹੁਤ ਜ਼ਿਆਦਾ ਆ ਗਏ ਆ ਸਾਡੇ ਕੋਲੇ ਇੱਥੇ, ਸਟੂਡੈਂਟ ਦੇ ਨਾਲ ਨਾਲ ਅਸੀਂ ਇਹ ਕਹਿ ਸਕਦੇ ਹਾਂ ਕਿ ਅਨਐਕਸਪੀਰੀਐਂਸਡ ਸਟਾਫ, ਜਿਹਨੇ ਨਾ ਬਿਜ਼ਨਸ ਕੀਤਾ ਹੈ ਇੰਡੀਆ ਦੇ ਵਿੱਚ, ਨਾ ਉਹਨਾਂ ਨੇ ਕੋਈ ਪੜ੍ਹਾਈ ਉਹੋ ਜਿਹੀ ਕੀਤੀ ਹੈ ਜਿਹੜੀ ਵੋਕੇਸ਼ਨਲ ਹੋਵੇ, ਜਿਹੜੀ ਕਿਸੇ ਜੌਬ ਦੀ ਕ੍ਰੀਏਸ਼ਨ ਲਈ ਆ, ਉਹਨੇ ਕੋਈ ਹੱਥੀਂ ਕੰਮ ਸਿੱਖਿਆ ਹੋਵੇ।
ਜੀ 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 that's right, ਜੀ ਜੀ
ਇੱਥੇ ਆ ਕੇ ਵੀ ਅਸੀਂ ਬਿਜ਼ਨਸ ਦੇ ਕੋਰਸਿਸ ਕਰ ਲਏ, ਕੈਸ਼ ਦੇ, ਅਕਾਊਂਟਸ ਦੇ ਕੋਰਸਿਸ ਕਰ ਲਏ, ਪਰ ਉਹਦੇ 'ਚ ਅਸੀਂ ਜੌਬ ਨਹੀਂ ਲੈਂਦੇ ਦੁਬਾਰਾ।
ਜੀ
ਨਾ ਉਹਦੇ ਲਈ ਜੌਬਸ ਜ਼ਿਆਦਾ ਹੈਗੀਆਂ ਨੇ ਕੈਨੇਡਾ ਦੇ ਵਿੱਚ, ਜੋ ਮੈਨੂੰ ਸਮਝ ਆਉਂਦਾ ਆ।
ਹੈਗੀਆਂ ਨੇ, ਬਿਲਕੁਲ ਜੀ।
ਜਾਂ ਅਸੀਂ ਆ ਕੇ ਕਹਿ ਦਿੰਦੇ ਆ ਕਿ ਅਸੀਂ ਟਰੱਕਿੰਗ 'ਚ ਚਲੇ ਜਾਣਾ, ਟਰੱਕਿੰਗ ਦਾ ਇੰਡੀਆ 'ਚ ਸਾਡਾ ਕੋਈ ਐਕਸਪੀਰੀਅੰਸ ਨਹੀਂ ਹੈਗਾ, ਡਰਾਈਵਿੰਗ ਦਾ ਕੋਈ ਬਹੁਤਾ ਐਕਸਪੀਰੀਅੰਸ ਨਹੀਂ ਹੈ।
ਜੀ।
ਸਟੂਡੈਂਟਸ ਜਿਹੜੇ ਸਟੂਡੈਂਟਸ ਦੇ ਨਾਲ ਵਰਕ ਪਰਮਿਟ ਤੇ ਉਹਨਾਂ ਦੇ ਸਪਾਊਸ ਆ ਗਏ, ਸੋ ਉਹਨਾਂ ਨੂੰ ਐਕਸਪੀਰੀਅੰਸ ਨਾ ਹੁੰਦੇ ਹੋਏ ਵੀ ਉਹਨਾਂ ਜੌਬਸ ਦੇ ਵਿੱਚ ਜਾਣਾ ਪੈ ਰਿਹਾ ਆ ਜਿਹੜੀ ਉਹਨਾਂ ਨੇ ਕਦੇ ਕੀਤੀ ਨਹੀਂ, ਨਾ ਉਹਨਾਂ ਦਾ ਉਹਦੇ 'ਚ ਇੰਟਰਸਟ ਹੈ, ਪਰ ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਕੈਨੇਡਾ ਕੋਈ ਇੰਨਾ ਆਸਾਨ ਮੁਲਕ ਨਹੀਂ ਹੈਗਾ।
ਜੀ। ਜੀ।
ਜਿਹੜਾ ਘਰ ਇੰਡੀਆ ਦੇ ਵਿੱਚ ਤੁਸੀਂ ਪੰਜਾਹ ਸੱਠ ਲੱਖ 'ਚ ਲੈ ਸਕਦੇ ਹੋ, ਉਹ ਇੱਥੇ ਘੱਟੋ ਘੱਟ ਚਾਰ ਪੰਜ ਕਰੋੜ ਦਾ ਹੈ ਜੇ ਇੰਡੀਅਨ ਰੁਪੀਸ 'ਚ ਦੇਖਦੇ ਹੋ।
ਜੀ।
ਪਰ ਨਾਲ ਹੀ ਅਸੀਂ ਅਨਐਕਸਪੀਰੀਅੰਸਡ ਬੰਦੇ ਉਸ ਜੌਬ ਦੇ ਵਿੱਚ ਆ ਰਹੇ ਹਾਂ ਜਿੱਥੇ ਕਿ ਸਾਡੀ ਸਿਰਫ ਜ਼ਰੂਰਤ ਨਹੀਂ ਹੈ, ਜਿਹੜਾ ਇੰਪਲੋਇਰ ਹੈ ਉਹ ਵੀ ਇਹ ਦੇਖਦਾ ਕਿ ਮੈਨੂੰ ਸਸਤਾ ਬੰਦਾ ਮਿਲ ਰਿਹਾ, ਚੱਲ ਕੋਈ ਨਾ ਮਹੀਨੇ 'ਚ ਆਪ ਹੀ ਸਿੱਖ ਜੂਗਾ।
ਜੀ
ਤੇ ਉਹਦਾ ਰਿਜ਼ਲਟ ਕੀ ਹੋ ਰਿਹਾ ਆ?
ਬਿਲਕੁਲ।
ਵੱਡੇ ਵੱਡੇ ਐਕਸੀਡੈਂਟ, ਮੋਬਾਈਲ ਦੇਖ ਰਹੇ ਆ ਸਾਡੇ ਭਰਾ ਉਹ, ਤੇ ਜਾਂਦੇ ਜਾਂਦੇ ਟਰੱਕ ਕਿਸੇ ਤੇ ਕਾਰ ਤੇ ਚੜਾਤਾ।
ਜੀ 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 ਜੀ।
ਸੋ ਇਦਾਂ ਦੇ ਇਦਾਂ ਦੇ ਹਾਲਾਤ ਹੋ ਚੁੱਕੇ ਨੇ ਕੈਨੇਡਾ ਦੇ ਵਿੱਚ।
ਦੇਖੋ ਜੀ, ਹੁਣ ਅਕਸਰ ਇਹ ਚੀਜ਼ ਆ, ਕਿਉਂਕਿ ਹਰੇਕ ਚੀਜ਼ ਨਾ ਕਾਸਟ ਕੱਟ ਦੇ ਨਾਲ ਜੁੜੀ ਹੋਈ ਹੈ।
ਜੀ।
ਹਰ ਜਿਹੜਾ EMPLOYER ਆ ਉਹ ਕਾਸਟ ਕੱਟ ਕਰਨੀ ਚਾਹੁੰਦਾ, ਉਹ ਕਹਿੰਦਾ ਮੈਂ ਕਿਸੇ ਨਾ ਕਿਸੇ ਪਾਸਿਓਂ ਪੈਸਾ ਬਚਾ ਲਵਾਂ। ਹੁਣ ਤੁਸੀਂ ਗੱਲ ਕੀਤੀ ਆ ਕਿ ਪਾਪੂਲੇਸ਼ਨ ਇੱਥੇ ਦੀ ਵੱਧ ਰਹੀ ਹੈ, ਇਕਤਾਲੀ ਮਿਲੀਅਨ ਹੋ ਗਈ, ਪਰ ਜਿਹੜਾ EMPLOYMENT ਆ ਉਹ ਅਸੀਂ ਦੇ ਰਹੇ ਹਾਂ ਇੰਡੀਆ ਦੇ ਵਿੱਚ।
ਜੀ
ਹੁਣ ਤੁਸੀਂ ਮੇਰਾ ਇਸ਼ਾਰਾ ਸਮਝ ਰਹੇ ਹੋਵੋਗੇ, ਤੁਸੀਂ ਵੀ ਬਿਜ਼ਨਸ ਕਰ ਰਹੇ ਹੋ, ਸਾਡੀਆਂ ਟਰੱਕਿੰਗ ਇੰਡਸਟਰੀਜ਼ ਵਾਲੇ ਵੀ ਨੇ।
ਜੀ।
ਹੁਣ ਮੈਕਸਿਮਮ ਟਰੱਕਿੰਗ ਇੰਡਸਟਰੀ ਵਾਲਿਆਂ ਨੇ ਜਿਹੜੇ ਆਪਣੇ ਡਿਸਪੈਚ ਦੇ ਆਫਿਸ ਨੇ ਉਹ ਇੰਡੀਆ 'ਚ ਸੈੱਟ ਕੀਤੇ ਹੋਏ ਨੇ, ਠੀਕ ਆ।
ਇੰਡੀਆ। ਜੀ ਜੀ
ਕਿਉਂ? ਕਿਉਂਕਿ ਰੀਜ਼ਨ ਇਹ ਆ ਕਿ ਜੀ ਉੱਥੇ ਹਜ਼ਾਰਾਂ, ਵੀਹ ਹਜ਼ਾਰ, ਪੱਚੀ ਹਜ਼ਾਰ 'ਚ ਬੰਦਾ ਮਿਲ ਜਾਣਾ, ਜੇ ਉਹਨੂੰ ਇੱਥੇ ਕੈਲਕੂਲੇਟ ਕਰਦੇ ਆ ਤੇ ਚਾਰ ਸੌ ਡਾਲਰ ਹੀ ਬਣਦਾ ਜੀ। ਤੇ ਜਿਹੜਾ ਇੱਥੇ ਹੋਊਗਾ ਉਹਨੂੰ ਘੱਟੋ ਘੱਟ ਜੋ ਮਿਨੀਮਮ ਵੇਜਸ ਵੀ ਆਪਾਂ ਲਾ ਕੇ ਚੱਲੀਏ ਸਤਾਰਾਂ ਅਠਾਰਾਂ ਡਾਲਰ ਜਾਂ ਵੀਹ ਡਾਲਰ ਘੰਟੇ ਦੇ ਦੇਣੇ ਪੈਣੇ ਨੇ। ਤਾਂ ਫਿਰ ਉਹਨਾਂ ਨੇ ਕੀ ਕੀਤਾ? ਹੁਣ ਦੇਖੋ, ਹੁਣ ਮੈਂ ਅਗੇਨ ਕਹਿਣਾ ਕਿ ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਸਾਡੇ ਤੋਂ ਹੀ ਸ਼ੁਰੂ ਹੁੰਦੀ ਆ, ਸਾਡੇ ਤੇ ਹੀ ਐਂਡ ਹੁੰਦੀ ਆ। ਅਸੀਂ ਫੈਸਿਲਿਟੀਜ਼ ਤਾਂ ਸਾਰੀਆਂ ਇਸ ਕੰਟਰੀ ਦੀਆਂ ਲੈਣੀਆਂ ਚਾਹੁੰਦੇ ਆ, ਪਰ ਜਿੱਥੇ ਆ ਕੇ ਸਾਨੂੰ ਇਸ ਕੰਟਰੀ ਨੂੰ ਰਿਵਰਟ ਬੈਕ ਦੇਣ ਦੀ ਲੋੜ ਪੈਂਦੀ ਆ ਕਿ ਹੁਣ ਇੱਥੇ ਆ ਕੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਜੀ ਟੈਕਸਸ ਨੇ ਉਹ ਦੇਣੇ ਨੇ, ਜਾਂ ਜਿਹੜੇ ਇੱਥੇ ਦੇ ਬਸ਼ਿੰਦੇ ਨੇ ਉਹਨਾਂ ਨੂੰ ਜੌਬ ਦੇਣੀਆਂ ਨੇ, ਉਹਦੇ ਤੋਂ ਫਿਰ ਅਸੀਂ ਹੱਥ ਘੁੱਟਦੇ ਆ, ਫਿਰ ਅਸੀਂ ਬੈਕ ਹੋਮ ਨੂੰ ਭੱਜਦੇ ਆ ਜਿੱਥੇ ਸਾਨੂੰ ਸਸਤਾ ਮਿਲਦਾ, ਲੇਬਰ ਸਸਤੀ ਮਿਲਦੀ ਆ, ਤਾਂ ਅਸੀਂ ਉੱਥੇ ਜਾ ਕੇ ਕਰੀਏ।
ਜੀ
ਸੋ ਜਿਹੜੀ ਤੁਸੀਂ ਕਹਿੰਦੇ ਬੇਰੁਜ਼ਗਾਰੀ, ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਜੀ ਬੇਰੁਜ਼ਗਾਰੀ ਦਾ।
ਜੀ ਗਿੱਲ ਸਾਹਿਬ, ਦੂਜੇ ਪਾਸੇ ਜਿਹੜੇ ਲੋਕ ਰਿਟਾਇਰ ਹੋ ਰਹੇ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਚਿੰਤਾ ਹੋਈ ਪਈ ਹੈ ਕਿ ਖਰਚੇ ਵੱਧ ਗਏ, ਮਾਰਟਗੇਜ ਵੱਧ ਗਈ, inflation ਵੱਧ ਗਈ, ਦੁੱਧ ਜਿਹੜਾ ਛੇ ਡਾਲਰ ਕੁਝ ਸੈਂਟ ਦਾ ਸੀ ਉਹ ਸੱਤ ਡਾਲਰ ਕ੍ਰਾਸ ਕਰ ਗਿਆ ਰਿਟੇਲ ਦੇ ਵਿੱਚ।
ਜੀ ਜੀ
ਹਰ ਰਿਟਾਇਰਡ ਬੰਦੇ ਨੂੰ ਇਸ ਵੇਲੇ ਇਹ ਚਿੰਤਾ ਪਈ ਹੈ ਕਿ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦੀ ਕਮਾਈ ਤਾਂ ਕੋਈ ਬਹੁਤੀ ਹੈ ਨਹੀਂ, ਸੇਵਿੰਗਸ ਇੱਥੇ ਲੋਕਾਂ ਨੂੰ ਕਰਨ ਦਾ ਕੋਈ ਮੌਕਾ ਨਹੀਂ ਮਿਲਦਾ, ਜਾਂ ਕਹਿ ਲਓ ਕਿ ਸ਼ੌਂਕ ਹੀ ਨਹੀਂ ਹੈ ਕਿ ਬਹੁਤ ਜ਼ਿਆਦਾ ਸੇਵਿੰਗ ਅਸੀਂ ਰੱਖੀਏ, ਪਰ ਖਰਚੇ ਸਾਡੇ ਉਨੇ ਹੀ ਰਹਿਣੇ ਆ, ਇਨਕਮ ਸਾਡੀ ਵੱਧ ਗਈ ਹੈ, ਖਰਚ, ਮਾਫ ਕਰਿਓ, ਇਨਕਮ ਸਾਡੀ ਘਟਣੀ ਹੈ ਰਿਟਾਇਰਮੈਂਟ ਤੋਂ ਬਾਅਦ, ਪਰ ਖਰਚੇ ਸਾਡੇ ਵਧਣੇ ਆ।
ਜੀ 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 ਜੀ।
ਉਹ ਵੀ ਬਹੁਤ ਚਿੰਤਤ ਨੇ, ਉਹਨਾਂ ਲਈ ਤੁਸੀਂ ਕੀ ਕਹੋਗੇ?
ਦੇਖੋ, ਉਹ ਚਿੰਤਤ ਹੈਗੇ ਨੇ ਕਿਉਂਕਿ ਨਾ ਜਿਹੜਾ ਕੈਨੇਡਾ ਦਾ ਲਾਈਫ ਸਟਾਈਲ ਸੀਗਾ ਜੀ, ਇਹ ਡਿਫਰੈਂਟ ਸੀਗਾ।
ਜੀ।
ਹੁਣ ਜਿਹੜੇ ਬਜ਼ੁਰਗਾਂ ਦੀ ਤੁਸੀਂ ਗੱਲ ਕੀਤੀ ਆ, ਬਜ਼ੁਰਗ ਸਾਡੇ ਨਾਲੋਂ ਇੱਕ ਡਿਫਰੈਂਟ ਲਾਈਫ ਸਟਾਈਲ 'ਚ ਰਹੇ ਨੇ। ਕੈਨੇਡਾ ਦਾ ਇਹ ਕਲਚਰ ਹੀ ਨਹੀਂ ਸੀਗਾ ਸੇਵਿੰਗਸ ਕਰਨਾ।
ਜੀ।
ਉਹ ਇਹਨਾਂ ਦਾ ਕਲਚਰ ਇਹ ਸੀਗਾ ਕਿ ਜਿੰਨਾ ਕਮਾ ਲਿਆ ਓਨਾ ਹੀ ਖਾ ਲਿਆ, ਤੇ ਉਸ ਤੋਂ ਬਾਅਦ ਜਦੋਂ ਤੁਸੀਂ ਰਿਟਾਇਰਮੈਂਟ ਲਾਈਫ ਤੇ ਪਹੁੰਚ ਜਾਂਦੇ ਹੋ ਤਾਂ ਤੁਹਾਨੂੰ ਗਵਰਨਮੈਂਟ ਉਨੀ ਕੁ ਪੈਨਸ਼ਨ ਜਾਂ ਉਨੀ ਕੁ ਸੁੱਖ ਸਹੂਲਤਾਂ ਆਲਰੇਡੀ ਦੇ ਦਿੰਦੀ ਆ ਕਿ ਤੁਹਾਨੂੰ ਸੇਵਿੰਗਸ ਦੀ ਜ਼ਰੂਰਤ ਹੀ ਨਹੀਂ ਪੈਂਦੀ। ਪਰ ਹੁਣ ਜਿਹੜਾ ਕਲਚਰ ਆ, ਉਹ ਹੌਲੀ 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 ਚੇਂਜ ਹੋਣ ਲੱਗ ਗਿਆ। ਗਵਰਨਮੈਂਟਸ ਨੇ ਵੀ ਆਪਣੇ ਹੱਥ ਘੁੱਟ ਲਏ, ਜਿਹੜੀਆਂ ਫੈਸਿਲਿਟੀਜ਼ ਦਿੰਦੇ ਸੀਗੇ ਉਹਨਾਂ ਤੋਂ ਹੌਲੀ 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 ਉਹ ਪਿੱਛੇ ਹੋਈ ਜਾਂਦੇ ਨੇ, ਤੇ ਉਹਦੇ ਨਾਲ ਜਿਹੜਾ ਬਜ਼ੁਰਗਾਂ ਦੀ ਚਿੰਤਾ ਡੈਫੀਨੇਟਲੀ ਵਧਣੀ ਜਾਇਜ਼ ਆ ਜੀ, ਉਹ ਵਧੂਗੀ। ਜਦ ਤੱਕ ਅਸੀਂ ਬਜ਼ੁਰਗ ਅਵਸਥਾ ਤੇ ਪਹੁੰਚਣਾ ਜੀ, ਉਸ ਹਿਸਾਬ ਦੇ ਨਾਲ ਤਾਂ ਮੈਨੂੰ ਲੱਗਦਾ ਕਿ ਜਿਹੜੀਆਂ ਫੈਸਿਲਿਟੀਜ਼ ਜਿਹੜੀਆਂ ਅਸੀਂ ਸੋਚ ਕੇ ਆਏ ਸੀਗੇ ਕਿ ਵੀ ਇੱਥੇ ਸਾਨੂੰ ਪੈਨਸ਼ਨਸ ਮਿਲ ਜਾਣਗੀਆਂ ਜਾਂ ਸਾਨੂੰ ਗਵਰਨਮੈਂਟ ਤੋਂ ਮੈਡੀਕਲ ਫੈਸਿਲਿਟੀਜ਼ ਨੇ ਜਿਹੜੀਆਂ ਉਹ ਮਿਲ ਰਹੀਆਂ ਨੇ, ਤੇ ਆਉਣ ਵਾਲੇ ਟਾਈਮ ਦੇ ਉੱਤੇ ਹੋ ਸਕਦਾ ਜੀ ਉਹ ਵੀ ਬੰਦ ਹੋ ਜਾਣ।
ਜੀ
ਸੋ ਉਹਨਾਂ ਦਾ ਚਿੰਤਾ ਦਾ ਕਾਰਨ ਡੈਫੀਨੇਟਲੀ ਸਹੀ ਆ ਜੀ, ਕਿਉਂਕਿ ਜਿਸ ਹਿਸਾਬ ਦੇ ਨਾਲ ਡੇ ਬਾਈ ਡੇ ਕੈਨੇਡਾ ਦੇ ਵਿੱਚ ਫਰਕ ਪੈਣ ਲੱਗਿਆ ਹੋਇਆ ਤੇ ਉਹ ਇੱਕ ਚਿੰਤਾ ਬਣਦੀ ਵੀ ਆ। ਪਰ ਹੁਣ ਇਹਦੇ ਤੇ ਜ਼ਿੰਮੇਵਾਰੀ ਗਵਰਨਮੈਂਟਸ ਦੀ ਵੀ ਬਣ ਜਾਂਦੀ ਹੈ ਜੀ ਕਿ ਕਿਸ ਤਰੀਕੇ ਦੇ ਨਾਲ ਕੰਟਰੋਲ ਕਰਨਾ।
ਜੀ
ਐਕਚੁਅਲੀ ਜਿਹੜੀ ਮੈਂ ਇੱਥੇ ਦੇਖੀ ਆ ਨਾ ਜੀ, ਇੱਥੇ ਪ੍ਰੋਬਲਮ ਸਿਰਫ ਇੱਕ ਇਹ ਆ ਗਵਰਨਮੈਂਟਸ ਦੀ ਕਿ ਜਦੋਂ ਪਾਣੀ ਨਾ ਸਿਰ ਤੋਂ ਲੰਘ ਜਾਂਦਾ, ਉਹ ਤੋਂ ਬਾਅਦ ਸੋਚਣਾ ਸ਼ੁਰੂ ਕਰਦੇ ਆ, ਜਦ ਕਿ ਇਹ ਚੀਜ਼ ਪਹਿਲਾਂ ਹੀ ਦੇਖਣ ਦੀ ਜ਼ਰੂਰਤ ਹੁੰਦੀ ਆ ਕਿ ਵੀ ਜਦੋਂ ਅਸੀਂ ਕਿਸੇ ਨੂੰ ਹੋਰ ਕੰਟਰੀਆਂ ਤੋਂ ਇਮੀਗ੍ਰੇਸ਼ਨ ਬੁਲਾ ਰਹੇ ਹਾਂ, ਲੋਕਾਂ ਨੂੰ ਇੱਥੇ ਬੁਲਾ ਰਹੇ ਹਾਂ, ਤਾਂ ਉਹਨਾਂ ਨੂੰ ਇਨਫਰਾਸਟ੍ਰਕਚਰ ਦੀ ਲੋੜ ਤਾਂ ਪੈਣੀ ਓ ਪੈਣੀ ਆ।
ਜੀ। ਜੀ
ਖਾਸ ਕਰਕੇ ਹੁਣ ਤੁਸੀਂ ਸਟੂਡੈਂਟਸ ਦੀ ਗੱਲ ਕੀਤੀ ਹੈ, ਮੈਂ ਉਹਦੀ ਗੱਲ ਕਰੂੰਗਾ। ਹੁਣ ਇੱਥੇ ਥਾਂ ਥਾਂ ਦੇ ਉੱਤੇ ਜਿਹੜੇ ਸੀਗੇ ਜੀ ਸਕੂਲਸ, ਕਾਲਜਸ ਖੋਲ੍ਹਤੇ, ਦੁਕਾਨਾਂ ਖੋਲ੍ਹਤੀਆਂ, ਸਕੂਲਸ ਕਾਲਜਸ ਨਹੀਂ ਦੁਕਾਨਾਂ ਖੋਲ੍ਹਤੀਆਂ, ਦੋ ਦੋ ਰੂਮਾਂ ਦੇ ਵਿੱਚ ਇੱਥੇ ਸਕੂਲ ਖੁੱਲ੍ਹੇ।
ਜੀ
ਹੁਣ ਦੇਖੋ, ਜਿਹਨੂੰ ਦੋ ਰੂਮਾਂ ਵਾਲੇ ਨੂੰ ਤੁਸੀਂ ਅਫੀਲੀਏਸ਼ਨ ਦੇ ਰਹੇ ਹੋ, ਤਾਂ ਤੁਸੀਂ ਉਹਨਾਂ ਤੋਂ ਅੱਗੇ ਤੁਹਾਡਾ ਸਵਾਲ ਇਹ ਨਹੀਂ ਵੀ ਜਿਹੜੇ ਤੁਹਾਡੇ ਕੋਲ ਸੌ ਜਾਂ ਦੋ ਸੌ ਜਾਂ ਚਾਰ ਸੌ ਸਟੂਡੈਂਟ ਆਊਗਾ ਉਹ ਰਹੂਗਾ ਕਿੱਥੇ?
ਜੀ।
ਤੇ ਤੁਸੀਂ ਅਕਸਰ ਦੇਖਿਆ ਹੋਊਗਾ, ਤੁਸੀਂ ਵੀ ਯੂਨੀਵਰਸਿਟੀਜ਼ ਦੇ ਵਿੱਚ ਪੜ੍ਹੇ ਹੋ, ਮੈਂ ਵੀ ਯੂਨੀਵਰਸਿਟੀ ਦੇ ਵਿੱਚ ਗਿਆ, ਤੁਸੀਂ ਪਟਿਆਲਾ, ਚੰਡੀਗੜ੍ਹ ਜਾਂ ਹੋਰ ਯੂਨੀਵਰਸਿਟੀਜ਼ ਦੇਖ ਲਓ, ਜੇ ਉੱਥੇ ਉੱਥੇ ਕੋਈ ਐਡਮਿਸ਼ਨ ਲੈਂਦਾ ਨਾ, ਨਾਲ ਹੋਸਟਲ ਬਣਿਆ ਹੋਇਆ, ਅਕਮੋਡੇਸ਼ਨ ਬਣੀ ਹੋਈ ਹੈ। ਇੱਥੇ ਤੁਸੀਂ ਕਦੇ ਕੋਈ ਅਕਮੋਡੇਸ਼ਨ ਦੇਖੀ ਹੈ? ਜੇ ਸਟੂਡੈਂਟ ਅਕਮੋਡੇਸ਼ਨ ਹੈਗੀ ਆ ਤਾਂ ਮਹਿੰਗੀ ਇੰਨੀ ਆ ਕਿ ਉਹ ਅਫੋਰਡ ਨਹੀਂ ਹੁੰਦੀ ਹੈਗੀ।
ਜੀ
ਸੋ ਜਿਹੜੀਆਂ ਇਹ ਚੀਜ਼ਾਂ ਸੀ, ਉਹ ਤੋਂ ਬਾਅਦ ਫਿਰ ਫੈਸਲਾ ਲੈ ਲਿਆ ਜੀ ਗਵਰਨਮੈਂਟ ਨੇ, ਹੁਣ ਇਹ ਜਿੰਨੇ ਸਕੂਲ ਸੀਗੇ ਜੀ ਸਾਰਿਆਂ ਨੂੰ ਬੰਦ ਕਰ ਦਿੱਤੇ।
ਜੀ।
ਦੇਖੋ, ਹੁਣ ਜਦੋਂ ਭਾਈ ਹੁਣ ਬੰਦ ਕਰ ਰਹੇ ਹੋ, ਜਦੋਂ ਉਹਨਾਂ ਨੂੰ ਤੁਸੀਂ ਅਫੀਲੀਏਸ਼ਨ ਦਿੱਤੀ ਆ ਤਾਂ ਤੁਸੀਂ ਉਸ ਟਾਈਮ ਕਿਉਂ ਨਹੀਂ ਸੋਚਿਆ?
ਹਾਂ
ਇਹੀ ਰੀਜ਼ਨ ਆ ਜੀ। ਇੱਥੇ ਨਾ ਥੋੜਾ ਜਿਹਾ ਜਾਂ ਤਾਂ ਜਿਹੜੇ ਪੋਲਿਟਿਕਸ ਵਾਲੇ ਨੇ ਉਹ ਪੋਲਿਟਿਕਸ ਦੇ ਵਿੱਚ ਇੰਟਰਸਟ ਘੱਟ ਲੈਂਦੇ ਨੇ, ਜਾਂ ਉਹ ਕਹਿੰਦੇ ਨੇ ਵੀ ਜਿਵੇਂ ਸਰ੍ਹਾਣੇ ਥੱਲੇ ਬਾਂਹ ਦੇ ਕੇ ਸੁੱਤੇ ਰਹੋ ਵੀ ਜਦੋਂ ਸਾਡੇ ਸਾਹਮਣੇ ਕੋਈ ਪ੍ਰੋਬਲਮ ਆਊਗੀ ਉਦੋਂ ਦੇਖਾਂਗੇ। ਪਤਾ ਨਹੀਂ ਹੁਣ ਰੀਜ਼ਨ ਤਾਂ ਕੀ ਆ, ਪਰ ਜਦੋਂ ਸਿਰ ਤੋਂ ਪਾਣੀ ਲੰਘ ਜਾਂਦਾ ਤੇ ਉਹ ਤੋਂ ਬਾਅਦ ਫਿਰ ਇਹ ਸੋਚਦੇ ਨੇ ਕਿ ਜੀ ਹੁਣ ਇਹਦਾ ਸੋਲੂਸ਼ਨ ਕੀ ਕੱਢੀਏ।
ਜੀ
ਸੋ ਹੁਣ ਇਹ ਜਿਹੜਾ ਸੋਲੂਸ਼ਨ ਅਗਲੀ ਜਿਹੜੀ ਹੈਗੀ ਆ ਨਾ, ਇਹ ਨੈਕਸਟ ਮੁੱਦਾ ਆਉਣੇ ਵਾਲਾ, ਜਿਹੜਾ ਤੁਸੀਂ ਰਿਟਾਇਰਮੈਂਟ ਵਾਲੀ ਗੱਲ ਕੀਤੀ ਆ।
ਜੀ
ਰਿਟਾਇਰਮੈਂਟ ਦੇ ਟਾਈਮ ਦੇ ਉੱਤੇ ਲੋਕਾਂ ਨੇ ਇੰਨੇ ਕੁ ਔਖੇ ਹੋਣਾ, ਬਹੁਤ ਜ਼ਿਆਦਾ ਪ੍ਰੋਬਲਮ ਆਉਣੀ ਹੈ, ਪਰ ਇਹਦਾ ਜੇ ਸੋਲੂਸ਼ਨ ਗਵਰਨਮੈਂਟਸ ਨੇ ਹੁਣ ਨਾ ਕੱਢਿਆ, ਫਿਰ ਅੱਗੇ ਜਾ ਕੇ ਇਹ ਵੀ ਬੜਾ ਵਰਸਟ ਹੋਣ ਵਾਲਾ ਜੀ।
ਜੀ। ਸੋ ਦੋਸਤੋ, ਮੈਨੂੰ ਲੱਗਦਾ ਹੈ ਮਹਿੰਗਾਈ, ਪੋਪੂਲੇਸ਼ਨ, ਅਨਐਕਸਪੀਰੀਅੰਸ ਸਟਾਫ ਜਾਂ ਅਨਐਕਸਪੀਰੀਅੰਸਡ ਜੌਬਸ ਦੇ ਦੇਣੀਆਂ ਲੋਕਾਂ ਨੂੰ, ਉਹਦੇ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਇਸ ਮੁਲਕ ਦੇ ਵਿੱਚ, ਜਿਹਨੂੰ ਹੱਲ ਕਰਨਾ ਤੇ ਉਹਦਾ ਰਲ ਮਿਲ ਕੇ ਹੱਲ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਸਰਕਾਰਾਂ ਲਈ ਵੀ ਤੇ ਲੋਕਾਂ ਲਈ ਵੀ।
ਬਿਲਕੁਲ
ਤੇ ਇਹਦੇ ਨਾਲ ਹੀ ਮੈਨੂੰ ਲੱਗਦਾ ਹੈ ਗਿੱਲ ਸਾਹਿਬ ਅੱਜ ਦਾ ਪ੍ਰੋਗਰਾਮ ਸਮਾਪਤ ਕਰੀਏ ਜੀ।
ਬਿਲਕੁਲ ਜੀ, ਆਪਾਂ ਵਾਈਂਡ ਅਪ ਇਹੀ ਕਰਾਂਗੇ ਜੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਜੇ ਆਪਾਂ ਬਿਜ਼ਨਸ ਆ, ਆਪਾਂ ਬਿਜ਼ਨਸ ਨੂੰ ਬਿਜ਼ਨਸ ਦੇ ਤੌਰ ਤੇ ਰਹੀਏ। ਮੈਂ ਨਹੀਂ ਕਹਿੰਦਾ ਕੰਪੀਟੀਸ਼ਨ ਹੋਣਾ ਕਿਸੇ ਵੀ ਕੰਮ ਦੇ ਵਿੱਚ ਜ਼ਰੂਰੀ ਹੁੰਦਾ ਕਿ ਪ੍ਰਾਈਸਿਸ ਨਹੀਂ ਘਟਣੀਆਂ ਚਾਹੀਦੀਆਂ, ਪਰ ਪ੍ਰਾਈਸਿਸ ਕਿਸੇ ਬਿਜ਼ਨਸ ਨੂੰ ਇਸ ਲੈਵਲ ਤੱਕ ਵੀ ਨਾ ਸਿੱਟ ਦਿਓ ਕਿ ਕੁਆਲਿਟੀ ਆ ਉਹ ਖਤਮ ਹੋ ਜਾਵੇ ਤੇ ਅਸੀਂ ਸਿਰਫ ਔਰ ਸਿਰਫ ਉਸ ਚੀਜ਼ ਦੇ ਪਿੱਛੇ ਪਏ ਰਹਿ ਜਾਈਏ ਕਿ ਜੀ ਸਾਡੀ ਤਾਂ ਦਿਹਾੜੀ ਬਣ ਗਈ ਤੇ ਠੀਕ ਆ। ਪਰ ਬਿਜ਼ਨਸ ਦਾ ਮਤਲਬ ਇਹ ਹੈ ਕਿ ਬਿਜ਼ਨਸ ਨੂੰ ਆਪਾਂ ਬਿਜ਼ਨਸ ਦੇ ਤੌਰ ਦੇ ਉੱਤੇ ਕਰੀਏ, ਉਹਨੂੰ ਗਰੋ ਕਰੀਏ, ਗਰੋ ਕਰਕੇ ਉਹਨੂੰ ਐਕਸਪੈਂਡ ਕਰਕੇ ਜਿਹੜੇ ਬਾਕੀ ਸਾਡੇ ਮਿੱਤਰ ਦੋਸਤ ਨੇ ਉਹਨਾਂ ਨੂੰ ਅਸੀਂ ਜੌਬਾਂ ਨੇ ਜੌਬਸ ਕ੍ਰੀਏਟ ਕਰਕੇ ਤਾਂ ਕਿ ਰਲ ਮਿਲ ਕੇ ਇਹ ਕੰਟਰੀ ਆ ਜਿਹੜੀ ਅੱਗੇ ਵੱਧ ਸਕੇ।
ਸੋ ਦੋਸਤੋ, ਅੱਜ ਦੇ Canada facts ਪ੍ਰੋਗਰਾਮ ਦੇ ਵਿੱਚ ਮੈਨੂੰ, Irvinder Singh ਨੂੰ ਤੇ ਕਮਨ ਗਿੱਲ ਸਾਹਿਬ ਨੂੰ ਇਜਾਜ਼ਤ ਦਿਓ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਆਪਣੇ ਸਮਾਂ ਬਹੁਤ ਕੀਮਤੀ ਹੈ ਇਹਨਾਂ ਦਾ, ਬੜੀ ਮੁਸ਼ਕਲ ਨਾਲ ਇਹਨਾਂ ਨੂੰ ਪੁੱਲ ਕਰਕੇ ਲਿਆਈਦਾ ਆ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਮਾਂ ਕੱਢਦੇ ਨੇ। ਤੇ ਜੇ ਤੁਹਾਨੂੰ ਇਹਨਾਂ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ ਤਾਂ ਜ਼ਰੂਰ ਟਿਕਟੌਕ ਤੇ, ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ, YouTube ਤੇ ਤੁਸੀਂ ਕਮੈਂਟ ਜ਼ਰੂਰ ਛੱਡ ਦਿਓ ਤੇ ਅੱਗੇ ਨੂੰ ਸੁਝਾਅ ਵੀ ਛੱਡਿਓ ਕਿ ਜੋ ਗੱਲਾਂ ਅਸੀਂ ਕਰਦੇ ਹਾਂ ਇਹ ਸਾਰਥਕ ਨੇ ਜਾਂ ਨਹੀਂ, ਇਹਨਾਂ ਦੀ ਜ਼ਰੂਰਤ ਹੈ ਜਾਂ ਨਹੀਂ ਹੈ। ਕੀ ਸਾਨੂੰ ਇਹ ਸੋਚਣ ਦੀ ਜ਼ਰੂਰਤ ਹੈ ਕਿ ਜਿਹੜੇ ਰੇਟ ਦੇ ਉੱਤੇ ਪਹਿਲਾਂ ਇੱਥੇ ਕੰਮ ਚੱਲਦੇ ਸੀਗੇ ਉਸ ਰੇਟ ਦੇ ਉੱਤੇ ਅੱਜ ਕੰਮ ਨਹੀਂ ਚੱਲ ਰਹੇ, ਤਾਂ ਉਹਦਾ ਕਾਰਨ ਕੀ ਹੈ? ਕੀ ਅਸੀਂ ਇਹ ਤਾਂ ਨਹੀਂ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚੀ ਜਾ ਰਹੇ ਹਾਂ? ਸੋ ਉਹ ਲੈਗ ਪੁਲਿੰਗ ਅਸੀਂ ਬੰਦ ਕਰਕੇ ਤੇ ਕੰਮਾਂ ਨੂੰ ਡੈਡੀਕੇਟ ਹੋ ਕੇ, ਫੋਕਸ ਹੋ ਕੇ, ਬੜੇ ਤਰੀਕੇ ਨਾਲ, ਸਲੀਕੇ ਦੇ ਨਾਲ ਕਰੀਏ, ਤਾਂ ਕਿ ਕੱਲ੍ਹ ਨੂੰ ਇਸ ਕੰਟਰੀ ਦੇ ਵਿੱਚ ਸਾਡੀ ਕਮਿਊਨਿਟੀ ਨੂੰ ਇਹ ਨਾ ਮੰਨਿਆ ਜਾਵੇ ਕਿ ਇਹਨਾਂ ਨੇ ਆ ਕੇ ਗੜਬੜ ਕਰ ਦਿੱਤੀ ਆ। ਸੋ ਇਹਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।